ਦੀ ਮੈਂ ਰਿਟਰਨਿੰਗ ਅਫਸਰ ਤੋਂ ਕੋਈ ਕਾਗਜ਼ ਮੰਗਾਵਾਂ, ਪਰ ਮੈਂ ਉਹ ਵੀ ਕਰੀ ਜਾਂਦਾ ਤਾਲਮੇਲ ਕਰਕੇ। ਜਿਹੜਾ ਮਿਲ ਸਕਦਾ ਉਹ ਮੈਂ ਮੰਗਾ ਕੇ ਤੁਹਾਨੂੰ ਦਿੰਦਾ। ਬਾਕੀ ਲੀਗਲ ਪ੍ਰੋਸੈਸ ਹੈਗਾ, ਉਹ ਤੁਹਾਡੇ ਲਈ ਸਾਰਿਆਂ ਲਈ ਖੁੱਲ੍ਹਾ ਹੈ, ਠੀਕ ਹੈ?
ਕੋਈ ਗੱਲ ਨਹੀਂ, ਲੈ ਜਾਣਾ ਬਾਬਾ ਨਾ ਕੋਈ ਗੱਲ ਨਹੀਂ, ਇਹਨਾਂ ਦੀ ਹੈਲੋ ਹਾਂਜੀ।
ਲਓ ਬਾਈ ਜੀ, ਧਰਨਾ ਲੱਗਿਆ ਜਗ੍ਹਾ ਰਾਮ ਤੀਰਥ, ਹਲਕਾ ਤਲਵੰਡੀ ਸਾਬੋ, ਪ੍ਰੋਫੈਸਰ ਬਲਜਿੰਦਰ ਕੌਰ, ਆਮ ਆਦਮੀ ਪਾਰਟੀ ਵਿੱਪ ਮੰਤਰੀ ਦੇ ਪਿੰਡ। ਬਾਕੀ ਆਪਾਂ ਹੁਣ ਜਾਣਕਾਰੀ ਸਾਰੀ ਲੈਣੇ ਆ।
ਸਾਨੂੰ ਭਰੋਸਾ ਦਿਓ, ਫਿਰ ਅਸੀਂ ਉੱਠਾਂਗੇ। ਇਹ ਪਹਿਲਾਂ ਕਿਵੇਂ ਉੱਠ ਖੜੀਏ ਅਸੀਂ? ਹਾਂ।
ਜੇ ਮਸਲਾ ਹੱਲ ਨਹੀਂ ਹੁੰਦਾ ਤਾਂ ਅਗਲਾ ਸੰਘਰਸ਼?
ਇਹ ਤਾਂ ਹਲੇ ਬੈਠੇ ਜਾਰੀ ਹੈ ਸਾਡਾ ਜੀ। ਬਿਲਕੁਲ, ਅਸੀਂ ਵੇਖੋ ਜੀ ਹਾਈ ਕੋਰਟ ਤੱਕ ਵੀ ਪਹੁੰਚਾਂਗੇ, ਇਹ ਤਾਂ ਹੈ ਹੀ ਨਹੀਂ, ਸਟੇ ਵੀ ਕਰਾਉਣ ਦੀ ਕਰਾਵਾਂਗੇ। ਇਹ ਹੈ ਨਹੀਂ ਵੀ ਇਲੈਕਸ਼ਨ ਸਰਪੰਚ ਬਣ ਕੇ ਘਰੇ ਬਹਿ ਜਾਣਗੇ ਇਹ।
ਨਹੀਂ, ਕੋਈ ਐਲੀਗੇਸ਼ਨ ਤਾਂ ਲਾਈ ਹੋਊ।
ਇਹ ਬਸ ਐਵੇਂ ਹਲੇ ਗੱਲਾਂ ਬਾਤਾਂ ਕਰਦੇ, ਹਾਲੇ ਹੈ ਹੀ ਨਹੀਂ, ਦੋ ਵਾਰ ਪਹਿਲਾਂ ਇਲੈਕਸ਼ਨ ਲੜ ਚੁੱਕੇ ਨੇ। ਕੋਈ ਪੰਚਾਇਤ ਦੀ ਜ਼ਮੀਨ ਨਹੀਂ ਤੇ ਵੀ ਕੋਈ ਬਕਾਇਆ ਨਹੀਂ ਮੇਰੇ ਕੋਲ ਕਿਸੇ ਤਰ੍ਹਾਂ ਦਾ। ਚਲੋ ਮੈਂ ਸਰਪੰਚ ਰਿਹਾ ਨੇ, ਉਹ ਬਕਾਇਆ ਵੀ ਨਹੀਂ ਮੇਰੇ ਕੋਲ। ਬਸ ਇਹ ਕਰਦੇ ਵੀ ਅਸੀਂ ਬਿਨਾਂ ਵੋਟਾਂ ਪਹਿਲਾਂ ਸਾਨੂੰ ਦਬਾਉਂਦੇ ਵੀ ਸੀ, ਤੁਸੀਂ ਬਹਿ ਜਾਓ ਜੀ, ਤੁਸੀਂ, ਅਸੀਂ ਕਿਵੇਂ ਭਾਜੀ ਭਾਈ ਲੜਾਂਗੇ, ਤੈਨੂੰ ਅਧਿਕਾਰ ਹਰੇਕ ਨੂੰ ਚੋਣ ਲੜਨ ਦਾ।
ਹੋਰ ਕਿਹੜਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਕੀ ਨਾਂ ਹੈ ਤੁਹਾਡਾ?
ਅਵਤਾਰ ਸਿੰਘ।
ਸਰ, ਕੀ ਮਾਮਲਾ ਹੈ, ਤੁਸੀਂ ਕੀ ਕਹਿਣਾ?
ਮਾਮਲਾ ਸਰਪੰਚੀ ਦਾ ਜੀ ਹੈ। ਚਾਰ ਕੈਂਡੀਡੇਟਾਂ ਦੇ ਕਾਗਜ਼ ਰੱਦ ਕਰੇ ਗਏ ਜੀ। ਤੇ ਜੋ ਬਲਜਿੰਦਰ ਕੌਰ ਦੇ ਰਿਸ਼ਤੇਦਾਰ ਹੈ, ਕੱਲੇ ਕਾਗਜ਼ ਉਹਨਾਂ ਦੇ ਕਲੀਅਰ ਹੈ। ਕੋਈ ਸਾਨੂੰ ਰੀਜ਼ਨ ਦੱਸ ਰਿਹਾ ਵੀ ਕਿਉਂ ਰਿਜੈਕਟ ਕਰਿਆ। ਰਾਤ ਲਿਸਟ ਵੀ ਅਸੀਂ ਬਹੁਤ ਧੱਕੇ ਨਾਲ ਦੇਖ ਕੇ ਆਏ ਜੀ, 2 ਘੰਟੇ ਖੱਜਲ ਖਰਾਬ ਕਰਿਆ, ਲਿਸਟ ਵੀ ਨਹੀਂ ਲਾਈ ਇਹਨਾਂ ਨੇ ਬਾਹਰ। ਪਹਿਲਾਂ ਵੀ ਸਾਨੂੰ ਦਬਕਾਇਆ ਗਿਆ ਜੀ ਸੱਦ ਕੇ ਵੀ ਤੁਸੀਂ ਬਹਿ ਜਾਓ, ਸਾਡੇ ਰਿਸ਼ਤੇਦਾਰ ਦੇ ਹੱਕ 'ਚ ਬਹਿ ਜਾਓ, ਅਸੀਂ ਬੈਠੇ ਨਹੀਂ। ਤੇ ਹੁਣ ਸ਼ਰੇਆਮ ਧੱਕਾ ਕਰਕੇ ਸਰਪੰਚ ਬਣਾਉਣਾ ਚਾਹੁੰਦੇ ਆ ਆਪਦੀ ਮਰਜ਼ੀ ਨਾਲ ਆਪਦਾ। ਝਾੜੂ ਵਾਲੇ ਨੇ ਕੋਈ ਕੰਮ ਨਹੀਂ ਕਰਿਆ ਬਲਜਿੰਦਰ ਕੌਰ ਨੇ ਪਿੰਡ ਦਾ, ਇੱਕ ਵੋਟ ਵੀ ਪਿੰਡਾਂ ਨੂੰ ਪੈਂਦੀ, 150 ਵੋਟ ਨਿਕਲਦੀ ਨਹੀਂ ਇਹਨਾਂ ਸਰਪੰਚ ਨੂੰ। ਇਹਨਾਂ ਦਾ ਮੁੱਦਾ ਇਹੀ ਹੈ ਵੀ ਕਿਸੇ ਤਰੀਕੇ ਨਾਲ ਦਬਕਾ ਕੇ ਜਾਂ ਖੱਜਲ ਖਰਾਬ ਕਰਕੇ ਰਿਜੈਕਟ ਕਾਗਜ਼ ਕਰਕੇ ਇਹ ਸਰਪੰਚ ਆਪਦਾ ਬਣਾਉਣਾ ਚਾਹੁੰਦੇ ਆ, ਪਰ ਅਸੀਂ ਉਹ ਹੋਣ ਨਹੀਂ ਦੇਣਾ। ਤੇ ਪਿੰਡ ਦਾ ਪਹਿਲਾਂ ਮੈਂ ਬੇੜਾ ਗਰਕ ਕਰਕੇ ਦੇਖੀ ਜਾਓ, ਪਿੰਡ 'ਚ ਬੁਰਾ ਹਾਲ ਹੈ, ਕੋਈ ਕੰਮ ਨਹੀਂ ਕਰਿਆ ਇਹਨਾਂ ਨੇ। ਤੇ ਭਾਅ ਦੇ ਸਰਪੰਚੀਆਂ ਇਹ ਸਰਪੰਚੀਆਂ ਨਹੀਂ ਮਿਲਦੀਆਂ, ਜਾਂ ਕੋਈ ਰੀਜ਼ਨ ਦੱਸਣ ਵੀ ਰਿਜੈਕਟ ਕਿਉਂ ਕਰਿਆ ਕਾਗਜ਼ ਸਾਡੇ। ਸ਼ਰੇਆਮ ਧੱਕਾ ਕਰੀ ਜਾਂਦੇ ਆ। ਪਹਿਲਾਂ ਇਹਨਾਂ ਨੇ ਐਨਓਸੀਆਂ ਸਾਨੂੰ ਦਿੱਤੀਆਂ, 3 ਦਿਨ ਅਸੀਂ ਉਹ ਖੱਜਲ ਖਰਾਬ ਹੋਏ ਆ, ਡੀਸੀ ਸਾਹਿਬ ਦੇ ਪੇਸ਼ ਹੋ ਕੇ ਐਨਓਸੀਆਂ ਲਈਆਂ ਅਸੀਂ। ਤੇ ਹੁਣ ਦੇਖ ਲਓ, ਕੱਲ 3 ਘੰਟੇ ਅਸੀਂ ਉੱਥੇ ਲਿਸਟ ਵੇਖਦੇ ਰਹੇ, ਲਿਸਟ ਹੀ ਨਹੀਂ ਸਾਨੂੰ ਦਿਖਾਈ ਇਹਨਾਂ ਨੇ ਰਿਜੈਕਟ।
ਹੁਣ ਮੰਗ ਕੀ ਹੈ?
ਮੰਗ ਤਾਂ ਜੀ ਸਾਨੂੰ ਇਨਸਾਫ ਮਿਲਣਾ ਚਾਹੀਦਾ, ਬਾਕੀ ਅਸੀਂ ਚੋਣ ਲੜਨਾ ਚਾਹੁੰਦੇ ਆ।
ਤੇ ਹੁਣ ਜੇ ਨਾ ਕੋਈ ਹੱਲ ਹੁੰਦਾ ਦਿਸਦਾ ਹੋਇਆ, ਪ੍ਰਸ਼ਾਸਨ ਵੀ ਤੁਹਾਡੇ ਕੋਲੇ ਆ ਕੇ ਗਿਆ, ਅਗਲਾ ਸੰਘਰਸ਼ ਤੁਹਾਡਾ?
ਹਾਂਜੀ, ਸੰਘਰਸ਼ ਤਾਂ ਆਪਾਂ ਬੈਠੇ ਆ ਜੀ, ਕਾਨੂੰਨ ਦੀ ਲੜਾਈ ਲੜਾਂਗੇ।
ਕਾਨੂੰਨ ਦੀ ਲੜਾਈ ਲੜਾਂਗੇ।
ਬਾਕੀ ਸਾਨੂੰ ਪਤਾ ਹੈ ਕੁੱਟ ਕੇ ਸਾਨੂੰ ਚੱਕਣਗੇ, ਪਰ ਅਸੀਂ ਕੁਛ ਮਰਜ਼ੀ ਹੋ ਜਾਏ ਉੱਠਣਾ ਨਹੀਂ ਸੜਕ ਤੋਂ ਉਹਨਾਂ ਚਿਰ ਜਿੰਨਾ ਸਾਨੂੰ ਹੱਲ ਨਹੀਂ ਕੋਈ ਲੱਭਦਾ ਇਸ ਚੀਜ਼ ਦਾ। ਹਾਂਜੀ।
ਫਿਰ ਤੂੰ ਵੀ ਕਹਿ ਦੇ।
ਉਹ ਸਰਪੰਚ ਕਿੰਨੇ ਪਿੰਡ ਦੇ ਸਾਰੇ ਜੀ?
ਸਾਰੇ
ਉੱਥੇ ਕਿੰਨੇ ਸਰਪੰਚ?
ਸਰਪੰਚ ਤਾਂ
ਤਿੰਨ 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 ਉੱਠੇ ਜੀ, ਤਿੰਨ।
ਤਿੰਨ
ਹਾਂਜੀ ਹਾਂਜੀ
ਹਾਂ, ਨਹੀਂ ਦੋ ਦੇ ਹੋ ਗਏ ਸਾਡੇ, ਉਹ ਤਾਂ ਨਾਲ ਕਵਰਿੰਗ ਦੇ ਭਰੇ ਨਾ ਤਾਂ ਚਾਰ ਚਾਰ
ਰਿਜੈਕਟ ਇੱਕ ਤੇ ਹੋਇਆ, ਦੋ ਦੇ ਹੋਏ ਆ।
ਫਾਈਲਾਂ ਸਾਨੂੰ ਚਾਰ ਫਾਈਲਾਂ ਰਿਜੈਕਟ ਹੋਈਆਂ ਜੀ।
ਹਾਂ, ਚਾਰ ਉਹ ਕਵਰ ਦੀਆਂ ਸੀ।
ਹਾਂਜੀ ਬਾਈ ਜੀ, ਕੀ ਨਾਮ ਤੁਹਾਡਾ?
ਕਵਰ ਦੀਆਂ ਸੀ ਦੋ ਤਾਂ ਦੋ ਕੈਂਡੀਡੇਟ ਸਾਡੇ ਮੇਨ,
ਮੇਰਾ ਨਾਮ ਬਲਵਿੰਦਰ ਸਿੰਘ।
ਹਾਂ,
ਚਾਰ ਫਾਈਲਾਂ ਰਿਜੈਕਟ ਹੋਈਆਂ ਜੀ।
ਪਿੰਡ ਕਿਹੜਾ?
ਤੇ ਮੈਂਬਰਾਂ ਦਾ
ਪਿੰਡ ਜਗਾਰਾਮ ਤੀਰਥ ਜੀ।
ਕੀ ਮਾਮਲਾ ਹੈ?
ਮੈਂਬਰ ਕਲੀਅਰ ਹੀ ਲਗਭਗ
ਕਲੀਅਰ ਹੈ
ਮਾਮਲਾ
ਇੱਕ ਹੀ ਹੋਇਆ ਰਿਜੈਕਟ
ਵੀ ਸਰਪੰਚਾਂ ਦੇ ਹੋਇਆ ਗੱਲਾਂ
ਹੈ ਤੁਹਾਡੇ ਪਿੰਡ ਦੀ ਬਲਜਿੰਦਰ ਕੌਰ
ਸਰਪੰਚਾਂ ਦਾ।
ਵੀ ਇਹ ਸਰਪੰਚ ਦੇ ਇੱਕ ਦੇ ਸਹੀ ਰਹੇ,
MLA ਹੈ, ਕੀ ਮਸਲਾ?
ਮਾਮਲਾ ਇਹ ਸਰਪੰਚੀ ਦੇ ਕਾਗਜ਼ ਉਮੀਦਵਾਰਾਂ ਦੇ ਰੱਦ ਹੋਣ ਦਾ
ਉਹ ਕਿਹਦੀ ਪਾਰਟੀ ਦਾ ਸੀ ਉਹ?
ਬਲਜਿੰਦਰ ਕੌਰ ਦੇ ਖਾਸ ਰਿਸ਼ਤੇਦਾਰ ਹੈ ਜੀ, ਨਿੱਜੀ ਰਿਸ਼ਤੇਦਾਰ ਉਹਨਾਂ ਦਾ,
ਮਾਮਲਾ ਜੀ। ਅਸੀਂ ਮਤਲਬ ਚਾਰ
ਮਾਸੀ ਦਾ
ਮਾਸੀ ਹੈ ਜੀ ਉਹਨਾਂ ਦੀ।
ਫਾਈਲਾਂ ਅਸੀਂ ਭਰੀਆਂ
ਅੱਛਾ,
ਹਾਂਜੀ,
ਸੀ, ਇੱਕ ਇੱਕ ਮੇਨ ਕੈਂਡੀਡੇਟ
ਦੂਜਾ ਰਿਜੈਕਟ ਹੋ ਗਏ,
ਬਾਕੀ ਸਾਰੇ
ਤੇ ਇੱਕ ਇੱਕ ਕਵਰਿੰਗ ਚ।
ਐ ਨਹੀਂ ਪਤਾ ਲੱਗਾ ਕੀ ਕਾਰਨ ਹੋਇਆ ਰਿਜੈਕਟ।
ਸਾਡੀਆਂ ਚਾਰੇ ਫਾਈਲਾਂ ਐਲੀਗੇਸ਼ਨ ਲਾ ਕੇ ਸਾਨੂੰ ਦੱਸ ਨਹੀਂ ਰਹੇ ਵੀ ਤੁਹਾਡੇ ਤੇ ਕੀ ਐਲੀਗੇਸ਼ਨ ਹੈ, ਤੇ ਚਾਰ ਫਾਈਲਾਂ ਸਾਡੀਆਂ ਰਿਜੈਕਟ ਕਰਕੇ ਉਹਨਾਂ ਦੇ ਆਪਦੇ
ਕਾਰਨ ਦੱਸ ਹੀ ਨਹੀਂ ਰਹੇ ਜੀ, ਕੋਈ ਲਿਸਟ ਨਹੀਂ ਲਾਈ ਇਹਨਾਂ ਨੇ।
ਤੇ ਹੁਣ ਧਰਨਾ ਕਿੰਨਾ ਟਾਈਮ ਲਾਓਗੇ?
ਰਿਸ਼ਤੇਦਾਰ ਬੀਬੀ ਜਸਵਿੰਦਰ ਕੌਰ ਦੇ ਰਿਸ਼ਤੇਦਾਰ ਖੜੇ ਆ, ਉਹਨਾਂ ਦੀ ਸਪੋਰਟ ਤੇ
ਜਿੰਨਾ ਚਿਰ ਕੋਈ ਹੱਲ ਨਹੀਂ ਹੁੰਦਾ ਜੀ
ਵੀ ਹੱਲ ਆਪਦਾ ਕਰਾ ਕੇ ਹੀ ਹਟਣਾ।
ਉਹਨਾਂ ਨੂੰ ਬਹਾਲ ਕੀਤਾ ਗਿਆ। ਸਾਡੇ ਕਾਗਜ਼ ਰਿਜੈਕਟ ਕਰਕੇ ਸਾਡੇ ਨਾਲ ਸ਼ਰੇਆਮ ਧੱਕਾ ਕੀਤਾ ਗਿਆ।
ਤੇ ਉਹ ਵੋਟ ਉਹਦੀ ਬਹੁਤ ਹੋ ਗਈ ਜਿਹੜੇ ਤੇ ਰਿਜੈਕਟ ਨਹੀਂ ਹੋਏ।
ਹੁਣ ਮੰਗ ਕੀ ਹੈ ਤੁਹਾਡੀ?
ਨਹੀਂ, ਇਹੀ ਹੈ
ਵੋਟ ਵੱਧ ਸੀ
ਕੰਮ ਬਹੁਤ ਵਧੀਆ ਕਰਿਆ ਜੀ, ਪਿੰਡ ਜਾ ਕੇ ਦੇਖ ਸਕਦੇ ਹੋ ਤੁਸੀਂ।
ਸਾਡੀ ਸੁਣਵਾਈ ਕੀਤੀ ਜਾਵੇ।
ਉਹਦੇ ਨਾਲ ਵੋਟ ਹੀ ਨਹੀਂ ਜਿਹੜੇ ਬੰਦੇ ਉਹ ਰੱਖ ਲਏ।
ਪਹਿਲਾਂ ਵੀ ਡੀਸੀ ਸਾਹਿਬ ਦੇ ਪੇਸ਼ ਹੋ ਕੇ ਗਈਆਂ ਸੀ ਤੇ ਅੱਗੇ ਵੀ ਸਾਡੀ ਮੰਗ ਹੈ ਵੀ ਡੀਸੀ ਸਾਹਿਬ ਇਸ ਮਸਲੇ ਦੇ ਵਿੱਚ ਆਪ ਖੁਦ ਇੰਟਰਫੇਅਰ ਕਰਕੇ ਤੇ ਸਾਡੇ ਮਤਲਬ ਕਾਗਜ਼ ਬਹਾਲ ਕਰਵਾਉਣ ਤੇ ਇਲੈਕਸ਼ਨ ਕਰਵਾਏ ਜਾਣ।
ਸਾਡੇ ਪਿੰਡ 'ਚ MLA ਖੁਦ ਖੜੇ ਹੋਏ ਮੈਂਬਰ ਨਹੀਂ ਬਣਦੇ ਜੀ, ਇਹ ਸਰਪੰਚ ਬਣਾਉਣ ਨੂੰ ਫਿਰਦੇ ਹੋਰ।
ਅਸੀਂ ਉਹਨਾਂ ਦਾ ਧੰਨਵਾਦ ਕਰਾਂਗੇ ਜੀ, ਤੇ ਜੇ ਕੋਈ ਨਹੀਂ ਸਾਡੀ ਸੁਣਵਾਈ ਹੁੰਦੀ, ਅਸੀਂ ਹਾਈ ਕੋਰਟ ਦਾ ਰੁਖ ਕਰਾਂਗੇ ਜੀ। ਇੱਥੇ ਇਸ ਗੱਲ ਨੂੰ ਛੱਡਦੇ ਨਹੀਂ।
ਲਓ ਬਈ, ਧਰਨਾ ਜਿਹੜਾ ਪੱਕਾ ਧਰਨਾ ਲੱਗਿਆ, ਹਲਦਾ ਨਹੀਂ ਹੈਗਾ ਧਰਨਾ ਇਹ। ਇਹ ਇਸ ਤਰ੍ਹਾਂ ਹੀ ਲੱਗੂਗਾ ਧਰਨਾ। ਤੇ ਹਜੇ ਤਾਂ ਵੀ ਕੁਝ ਵੀ ਨਹੀਂ ਆਏ, ਵਧੀ ਜਾਂਦੇ ਨੇ।
ਬਲਜਿੰਦਰ ਕੌਰ ਮੁਰਦਾਬਾਦ, ਬਲਜਿੰਦਰ ਕੌਰ ਮੁਰਦਾਬਾਦ, ਬਲਜਿੰਦਰ ਕੌਰ ਮੁਰਦਾਬਾਦ,
ਇਹ ਜੋ ਰੋਡ ਹੈ, ਇਹ ਰੋਡ ਹੈਗਾ ਨਾ ਮਾਨਸਾ ਤੋਂ ਤਲਵੰਡੀ ਸਾਬੋ ਤੇ ਆਪਣਾ ਸਰਦੂਲਗੜ੍ਹ ਤੋਂ ਤਲਵੰਡੀ ਰੋਡ, ਇਹ ਜਾਮ ਹੈ। ਉਧਰ ਨਵੇਂ ਪਿੰਡ ਤੋਂ ਰੋਡ ਜਾਮ ਹੈ, ਨੌ ਪਿੰਡ। ਤੇ ਇੱਧਰ।
ਪੰਜਾਬ ਸਰਕਾਰ ਮੁਰਦਾਬਾਦ, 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 ਬੀਬਾ ਬਲਜਿੰਦਰ ਕੌਰ ਮੁਰਦਾਬਾਦ, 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 ਬੀਬਾ ਬਲਜਿੰਦਰ ਕੌਰ ਮੁਰਦਾਬਾਦ, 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 ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ।